ਚੱਕ। ਚੱਕ। ਨਾਨਕਾ ਜਾਵੇ, ਬੰਦਾ ਦੇਖ ਕੇ ਲਿਆ ਕੋਈ।
ਠੀਕ ਹੈ।
ਬੰਦੇ ਬਿਨਾਂ ਕੰਮ ਨਹੀਂ ਚੱਲਦਾ, ਜਵਾਕ ਤੋਂ ਕੰਮ ਲੋਟ ਨਹੀਂ ਆਉਂਦਾਗਾ।
ਲੈ ਆਉਣਾ ਬਾਈ।
ਹਾਂ, ਜਾ ਭੱਜ ਜਾ ਬਈ ਹੁਣ ਤੇ।
ਠੀਕ ਹੈ, ਲੈ ਆਉਣਾ ਬਾਈ।
ਠੀਕ ਹੈ ਨਾ? ਹੋਰ ਯਾਰ।
ਹਾਂ ਓਏ। ਹੋਰ ਪਿੱਤਿਆ?
ਹਾਂ Harpreet. ਹਾਂ।
ਪੈਸਾ ਵੀ ਹੈ ਨਹੀਂ ਕੋਈ ਆਪਣੇ ਕੋਲੇ ਤੇ ਜ਼ਮੀਨ ਤਾਂ ਆਪਣੇ ਕੋਲ ਹੈ ਹੀ ਨਹੀਂ, ਪਤਾ ਹੀ ਆ।
ਹਾਂ, ਉਹ ਤਾਂ ਨੰਗੀ ਆਪਾਂ।
ਨੰਗੀਆਂ ਜਮਾਂ ਸਿਰੇ, ਦਿਹਾੜੀ ਦੂੜੀ ਨਾ ਬੈਠ ਜਾ ਕਰਕੇ ਯਾਰ।
ਉਹ ਫਿਰ ਦਿਹਾੜੀ ਜਾਣਾ ਪਿਆ ਕਰੂ, ਹੱਲ ਤਾਂ ਕਰਨਾ ਹੀ ਪਿਆ ਕਰੂ ਕੋਈ ਬੀੜੀਆਂ ਬੂੜੀਆਂ ਦਾ ਵੀ ਹੱਲ ਹੈ ਨਹੀਂ।
ਤਾਂ ਨਸ਼ੇ ਵਾਲੇ ਲਾਈ ਬੈਠੇ ਆਪਾਂ।
ਹੋਰ ਯਾਰ।
ਆਪਾਂ ਕਹਿੰਦੇ ਤਾਂ ਰੋਟੀ ਕੰਨੋਂ ਵੀ ਜਮਾਂ ਆਰੀ ਹੋਏ ਬੈਠੇ ਆ ਯਾਰ, ਹਨਾ?
ਬਿਮਾਰੀ ਹੋਏ ਬੈਠੇ।
ਇੱਕ ਨੂੰ ਰੋਟੀ ਨਾ ਖਾਇਆ ਕਰਾਂਗੇ ਅਗਲੇ।
ਹਾਂ, ਰੋਟੀ ਤਾਂ ਖਾ ਲਿਆ ਕਰਾਂਗੇ।
ਕੰਮ ਤਾਂ ਪਤਾ ਹੀ ਆ ਕਿਹੜਾ ਕਰਨਾ ਹੈ।
ਕਿਹੜਾ ਕਰਨਾ, ਪੜੱਕਾ ਤੋੜਨਾ।
ਕੰਮ ਵਾਲੇ ਹੁੰਦੇ ਆਪਦੇ ਹੀ ਨਾ ਕਰ ਲੈਂਦੇ ਆਪਾਂ।
ਆਪਦੇ ਘਰੇ ਹੀ ਬਹੁਤ ਸੀ ਕੰਮ ਤਾਂ।
ਹੂੰ, ਫਿਰ ਕਾਹਨੂੰ ਵੇਚਦੇ?
ਹਾਂ।
ਆ ਬੈਠਿਆ ਦੋ ਬੰਦੇ, ਕਰਦੇ ਆ ਗੱਲ।
ਉਹ ਕਿਵੇਂ ਚਾਚਾ?
ਬਸ ਠੀਕ ਆ, ਠੀਕ ਆ, ਚੱਲੋਗੇ ਦਿਹਾੜੀ?
ਚੱਲੀਏ ਓਏ।
ਦਿਹਾੜੀ ਚੱਲ ਵੜਦੇ ਆ ਬਾਈ।
ਆ ਜਾਓ ਫਿਰ।
ਵਿਹਲੇ ਆ, ਅਸੀਂ ਤਾਂ ਚੱਲ ਵੜਦੇ ਆ।
ਅਸੀਂ ਤਾਂ ਵਿਹਲੇ ਹੀ ਆ।
ਆ ਜਾਓ, ਆ ਜਾਓ।
ਚੱਲੀਏ ਫਿਰ।
ਕਿ ਕਿਹੋ ਜਿਹਾ ਕੰਮ ਆ ਬਾਬਾ?
ਮਿਸਤਰੀ ਨਾ।
ਮਿਸਤਰੀਆਂ ਚੱਕ ਧਾਰੀ ਆ।
ਆਹ ਆ ਬਸ ਉੱਟੇ ਹੋਣਗੀਆਂ ਫੜਾਉਣੀਆਂ ਖਾ ਲਾਂਗੇ, ਖਾ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ।
ਹਾਂ ਹਾਂ, ਚੱਲ ਫਿਰ
ਲਾਂਗੇ।
ਆ ਜਾਓ, ਆ ਜਾਓ।
ਚੱਲ ਚੱਲ।
ਹੁਣ ਵੱਟ ਲਿਆ ਹੋਇਆ ਚਾਰ ਚਾਰ ਸੌ।
ਕੀ ਦਿਹਾੜੀ ਦੇਵੋਗੇ ਬਾਈ ਸਾਨੂੰ?
ਚਾਰ ਸੌ ਬਾਈ, ਚਾਰ ਸੌ।
ਹੈਂ?
ਚਾਰ ਸੌ ਜੀ।
ਥੋੜੀ ਨਹੀਂ ਯਾਰ ਹੁਣ।
ਉਹ ਇਹੀ ਚੱਲਦੀ ਆ ਬਾਈ, ਸਾਡੇ ਕੋਲੇ ਬੰਦੇ ਆ, ਤੁਸੀਂ ਮੌਕੇ ਤੇ ਮਿਲ ਗਏ ਬਸ। ਉਹ ਯਾਰ ਚਾਹ ਪਾਣੀ ਕਰਦਾ ਕੋਈ ਨਹੀਂ, ਆ ਜਾਓ।
ਮਹਿੰਗਾਈ ਦੇ ਹਿਸਾਬ ਨਾਲ ਹੈ ਤਾਂ ਦਿਹਾੜੀ ਥੋੜੀ।
ਓਏ ਆ ਜਾਓ, ਕੋਈ ਨਹੀਂ।
ਕੰਮ ਵਾਲੇ ਅਸੀਂ ਚੱਕ ਦਾਂਗੇ ਫੱਟੇ।
ਓਏ ਆ ਜਾਓ, ਆ ਜਾਓ, ਕੋਈ ਨਹੀਂ।
ਹੂੰ।
ਹੈਂ, ਕੰਮ ਵਾਲੇ ਤੁਸੀਂ ਪਾਸੇ ਹੋ ਜਾਓ, ਅਸੀਂ ਆਪ ਹੀ ਕਰ ਦਿਆਂਗੇ।
ਬਾਕੀ ਕਰ ਕੋਈ ਨਹੀਂ, ਕੋਈ ਨਹੀਂ।
ਹੈਂ।
ਟੈਂਪਰ ਤਾਂ ਆ ਬਾਬਾ, ਪਾਣੀ ਪੀ ਲੈ।
ਹਾਂ, ਪਾਣੀ ਪੀ ਲਾ ਤੇ ਬਾਈ ਨੂੰ ਚਾਹ ਚੂਹ ਤਾਂ ਕਹਿ ਦੇ।
ਬਾਈ ਪਾ ਯਾਰ ਕੁਛ।
ਉਹ ਨਹੀਂ, ਬੈਠੋ।
ਪਾਣੀ ਪੂਣੀ ਭਰ ਉਹਨੇ।
ਪਾਣੀ ਤਾਂ ਭਰ ਬਾਈ। ਪਾ- ਕੌਣ ਪਾਉਂਦਾ ਹੈ ਘਰ ਬਾਈ?
ਇਹ ਪਾਉਂਦਾ ਸੋਨੀ।
ਸੋਨੀ ਦਾ ਬੰਦਾ ਵਧੀਆ ਦਿਲ ਦਰਿਆ।
ਹਾਂ, ਕਰ ਦੂ ਮਾਨ ਤਾਨ ਤੁਹਾਡਾ, ਕੋਈ ਨਹੀਂ, ਕਿਉਂ ਡਰਦੇ ਹੋ?
ਥੱਲੇ ਪਾਣੀ ਨਾਲ ਵੀ ਕਾਹਨੂੰ ਢਿੱਡ ਪੜਵਾਉਣਾ ਹਨਾ।
ਮਗਾ ਬਾਈ ਤੂੰ ਮਾੜਾ ਮਾੜਾ ਸਮਾਨ ਸਮਾਨ ਲਿਆ ਬਾਈ ਕੋਈ ਥੋੜਾ ਪਾਣ ਨੂੰ।
ਲੱਤਰੀ ਬਾਈ, ਤਲ ਤਲੀ ਤੇ।
ਚਾਰ ਪੰਜ
ਜੇ ਆਪਣੇ ਇੱਥੇ ਦੋ ਮਹੀਨੇ ਲੱਗ ਜਾਣ, ਨਜ਼ਾਰੇ ਆ ਜਾਣਗੇ ਓਏ।
ਆ ਕਾਲ ਪਾੜ ਕੇ ਛੱਡ ਦੇ।
ਸਾਈਡ ਦੇ ਇੱਥੇ ਹੀ ਖਾ ਲਾਂਗੇ। ਮਗਾ ਬਾਈ।
ਹੂੰ। ਆਹੋ, ਕੰਮ ਤਾਂ ਬੜਾ ਕਰਨਾ ਹੀ।
ਹਾਂ, ਉਹ ਪਤਾ ਪਤਾ ਹੀ ਹੈ, ਟੱਕਾ ਤੋੜਨਾ
ਨਹੀਂ ਮੈਂ
ਹੂੰ।
ਹੈ ਨਹੀਂ, ਆਖਿਆ ਮੋੜਨਾ ਨੀ।
ਹੂੰ।
ਹਾਂ, ਹੁਣ ਹੁਣ ਖਾ ਲਾ।
ਟਾਈਮ ਬਾਹਲਾ ਹੀ ਲਾਈ ਜਾਂਦਾ ਨਾ।
ਲਿਆਉਂਦਾ ਬਾਈ ਕੱਢ ਕੇ ਲਿਫਾਫੇ ਚੋਂ।
ਉਹ ਘੇਰ ਗਏ।
ਹੂੰ, ਸਹੀ ਗੱਲ ਆ। ਲਿਆ ਯਾਰ ਬਾਈ, ਲਿਆ ਲਿਆ। ਆ ਜਾਓ ਬਾਈ, ਬਾਈ ਆਓ ਬਾਈ।
ਲਿਆਓ ਬਾਈ।
ਲੈ ਓਏ
ਕਾਰਡ ਤਾਂ ਲਿਆ ਬਾਈ ਤੂੰ ਕੋਈ। ਬਾਈ ਕਾਰਡ ਤਾਂ ਲਿਆ ਦੇ ਕੋਈ।
ਨੋਟ ਹੈ ਨੀ? ਨੋਟ ਹੁੰਦਾ ਤਾਂ ਬਸ ਦਿਹਾੜੀ ਕਾਹਨੂੰ ਆਉਂਦੇ ਹਨਾ।
ਨੋਟ ਦਾ ਬਾਈ। ਹਾਂ
ਜੇ ਨੋਟ ਹੁੰਦਾ ਦਿਹਾੜੀ ਕਾਹਨੂੰ ਆਉਂਦੇ। ਬਸ ਤੂੰ ਜਾੜਾ ਬਾਈ ਐ ਫਿਰ ਸਾਨੂੰ ਨਸ਼ਾ ਨਹੀਂ ਆਉਂਦਾ ਜੇ ਉੱਤੇ ਖੜਾ ਹੋਵੇ ਕੋਈ।
ਹਾਂ, ਕੋਈ ਨਾ ਖਾ ਲਾਂਗੇ ਬਾਈ ਅਸੀਂ ਆਪੇ।
ਬੀਹਾਂ ਦਾ ਲਿਆਵਾਂਗੇ ਮੰਡਲ ਮੋੜੀ ਨਾ ਇਹਨੂੰ।
ਖਾ ਬਾਈ।
ਕੀਰਾ ਪਾਣੀ ਬਿਨਾਂ ਹੱਥੋਂ ਨਾ ਆਏ ਕਦੇ ਹੁੰਦੇ।
ਜੇਬ ਚ ਪਾ ਲਾ, ਜੇਬ ਚ ਪਾ ਲਾ, ਨਹੀਂ ਬਚ ਗਈ ਐ, ਫਿਰ ਖਾ ਲਾਂਗੇ।
ਪਾਣੀ ਆਰੋ ਦਾ ਹੈ ਨੀ ਗਾ ਪੁੱਛਣਾ ਦਾ ਹਨਾ।
ਪੁੱਛ ਲੈ ਬਾਈ ਨੂੰ। ਇੱਕ ਬਾਈ ਦਾ ਚਾਹ ਵੀ ਕਹਦੀ ਬਾਈ।
ਬਾਈ ਨਾਨਕਾ, ਬਾਈ ਨਾਨਕ ਕਿੱਧਰ ਗਿਆ?
ਹਾਂਜੀ।
ਪਾਣੀ ਆਰੋ ਦਾ ਨਹੀਂ ਨਾ ਦਿੰਦੇ ਯਾਰ।
ਆਰੋ ਦਾ ਨੀ ਬਾਈ, ਸਾਡੇ ਦਾ ਇਹ ਚੱਲੂ ਮੋਟਰ ਦਾ।
ਐ ਭੁੱਕੀ ਮਾੜੀ ਸੀ, ਢੱਡ ਆਫਰ ਗਿਆ ਯਾਰ ਬਾਈ ਸਾਡਾ।
ਕਿਉਂ, ਸਾਡੇ ਤਾਂ ਸਾਰੇ ਖਾਸੀ ਖਾਈ ਜਾਂਦੇ ਆ।
ਤੈਨੂੰ ਨੀ ਹੁਣ ਹੁਰੂ ਹੋਣ ਲੱਗ ਗਿਆ ਹਨਾ।
ਮੈਨੂੰ ਮੈਨੂੰ ਤਾਂ ਆਪ, ਹਾਂ ਚਾਹ ਤਾਂ ਮੰਗਾ ਬਾਈ ਤੇ ਫਿਰ ਘੁੱਟ ਚਾਹ ਪੀ ਲਈਏ ਉਹਨੇ।
ਚਾਹ ਪੀ ਕੇ ਲੱਗਾ ਕੰਮ ਤੇ ਕੋਈ ਨਾ। ਤੁਸੀਂ ਵੀ ਆਓ ਥੱਲੇ ਯਾਰ, ਕੰਮ ਠੇਕੇ ਦਾ ਕੰਮ ਆ।
ਚਾਹ ਚੂਹ ਪੀ ਲਈਏ, ਬੀੜੀ ਬੂੜੀ ਪੀ ਲਈਏ।
ਹੋਰ
ਉਹ ਤੁਸੀਂ ਤਾਂ ਨਸ਼ੇ ਹੀ ਪੂਰੇ ਕਰੋਗੇ ਬਾਈ।
ਬਹਿ ਜਾ।
ਆ ਜਾ ਬਹਿ ਜਾ।
ਮੰਜਾ ਦੇਖਣਾ ਹੈ ਨੀ ਕੋਈ ਇੱਥੇ ਇਹਨਾਂ ਦੇ ਕੋਈ।
ਮੰਜਾ ਮੰਜਾ ਹੈ ਨਹੀਂ ਬਾਈ ਕੋਈ?
ਐਂ ਤਾਂ ਯਾਰ ਦਿਹਾੜੀ ਔਖੀ ਆ ਲੱਗਣੀ। ਐ ਬਹਿ ਜਾ ਚੱਲ ਫਿਰ ਇੱਥੇ ਬਹਿ ਜਾ।
ਹਾਂ ਉੱਥੇ ਬਹਿ ਜਾਂਦੇ ਹਾਂ।
ਆ ਜਾਂਦੇ, ਚਾਹ ਪੀ ਕੇ ਲੱਗਾਂਗੇ।
ਹਾਂ, ਚਾਹ ਪੀ ਕੇ ਲੱਗਦੇ ਆ ਬਾਈ, ਕੋਈ ਨੀ। ਉਹਨੇ ਸਰੀਰ ਜਿਹਾ ਬਣ ਜੂ।
ਬੀਹਾਂ ਦਾ ਮੰਡਲ ਲਿਆਵਾਂਗੇ।
ਹਾਂ, ਇਹ ਜੇ ਤੇਰਾ
ਤਾਂ ਵਧੀਆ ਬੰਦੇ ਲੋਟ ਆ ਗਏ ਆਪਣੇ ਇਹ।
ਕੰਮ ਤਾਂ ਲੋਟ ਹੈ। ਹਾਂ ਦੇ ਲੋ ਬਾਈ ਨੂੰ ਕਹਦੇ ਰੋਜ਼ ਹੀ ਆ ਜਾ ਕਰਾਂਗੇ।
ਹੂੰ। ਆ ਜਾ ਕਰਾਂਗੇ, ਆਪਾਂ ਵਿਹਲੇ ਹੀ ਆ।
ਹਾਂ ਹੈਂ। ਬਾਈ ਨੂੰ ਚਾਹ ਕਹਦੇ ਕਿ ਲੈਂਚੀਆਂ ਲੂੰਚੀਆਂ ਪਾ ਲਈ, ਮਿੱਠਾ ਮੁੱਠਾ ਵੱਧ ਪਾ ਲਈ ਹੋਰ।
ਨਾਨਕਾ ਸੋਨੀ ਤੋਂ ਚਾਹ ਤਾਂ ਮੰਗਾ ਯਾਰ ਬਾਈ।
ਆਉਂਦੀ ਆ, ਆਉਂਦੀ ਆ, ਆਉਂਦੀ ਆ।
ਵੀਡੀਓ ਦਾ ਮੰਡਲ ਤਾਂ ਕਹਦੇ, ਵੀਡੀਓ ਦਾ ਮੰਡਲ ਵੀ ਲਿਆ ਦੀ ਕਹਦੇ।
ਸਾਰਾ ਕੁਝ ਕਹਿਤਾ ਉਹਨੂੰ, ਕਹਿਤਾ ਕਹਿਤਾ ਬੀੜੀ ਜਰਦਾ ਸਾਰਾ ਕੁਝ ਕਹਿਤਾ।
ਆ ਠੀਕ ਆ ਬਾਈ।
ਠੀਕ ਆ। ਕੰਮ ਔਖਾ ਤਾਂ ਬਹੁਤ ਆ ਯਾਰ ਹਨਾ।
ਕੰਮ ਤਾਂ ਔਖਾ, ਆਪਾਂ ਤਾਂ ਟਾਈਮ ਪਾਸ ਹੀ ਕਰਨਾ ਹੈ।
ਇਹਨਾਂ ਦੀ ਸੋਚਦੇ ਆਪਾਂ ਤਾਂ, ਆਪਾਂ ਤਾਂ ਕਿਹੜਾ ਕੰਮ ਕਰਨਾ ਹੈ।
ਹਾਂ ਹਾਂ, ਤੇ ਦਿਹਾੜੀ ਦਾ ਪੁੱਛ ਲੈ ਬਾਈ ਨੂੰ ਕਦੋਂ ਦੇਣਗੇ, ਕੁਛ ਤਾਂ ਅੱਧੇ ਦਾ ਪਹਿਲਾਂ ਲੈ ਲੈ ਬਾਈ ਤੋਂ।
ਗੱਲ ਪੱਕੀ ਆ ਉਹ ਤੇ ਦਿਹਾੜੀ ਦੀ ਗੱਲ ਤਾਂ ਆਪਾਂ ਖੋਲ ਲਈਏ ਯਾਰ।
ਹੈਂ, ਹੋਰ ਬਾਈ ਨੂੰ ਕਹਿ ਅੱਧੇ ਦਾ ਪਹਿਲੇ ਦੇ।
ਬਾਈ ਨਾਨਕਾ
ਹਾਂਜੀ ਹਾਂਜੀ।
ਸਾਨੂੰ ਦੋ ਸੌ ਰੁਪਇਆ ਦੇ ਯਾਰ।
ਹੋਰ ਵੀ ਲਿਆਉਣਾ ਕੋਈ ਗੋਲੀ ਗੱਪਾ।
ਦੇ ਦਿੰਦੇ ਆ, ਦੇ ਦਿੰਦੇ ਆ।
ਉਹ ਕਿਹੜਾ ਮਾੜੀ ਸੀ ਤੁਹਾਡੇ ਕੋਲੇ, ਅਸੀਂ ਗੋਲੀਆਂ ਗੋਲੀਆਂ ਲੈ ਕੇ ਆਉਂਦੇ ਆ।
ਜਾਣੂ ਨਹੀਂ ਕਰਾਂਗੇ, ਹੁਣ ਮੁੜ ਆਵਾਂਗੇ ਬਾਈ।
ਹੋਰ ਦਵਾ ਮਿਸਤਰੀ ਤੋਂ।
ਮਿਸਤਰੀ ਦੇ ਬਾਈ ਦੋ ਸੌ ਰੁਪਈਆ, ਤਾਂ ਸਮਾਨ ਲਿਆਉਣਗੇ ਫੇਰ ਲੱਗਣਗੇ ਆਪਣੇ ਨਾਲ।
ਕੰਮ ਤਾਂ ਜਿੰਨਾ ਮਰਜ਼ੀ ਕਰਵਾ ਲਿਓ, ਆਹ ਤਾਂ ਤੂੰ ਮਿੰਟ ਚ ਆਹ ਤਾਂ ਇੱਟਾਂ ਜਿਹੀਆਂ ਸਿਉਣੀਆਂ ਨੇ ਇੱਥੇ ਪਈਆਂ।
ਕੰਮ ਦੀ ਚੱਕ ਦਿਆਂਗੇ, ਕਰਦਾ ਚੱਕ ਦਿਆਂਗੇ ਕੰਮ ਕੁੰਮ ਦਾ ਗਰਦ ਕੱਢ ਦਿਆਂਗੇ।
ਹੂੰ
ਹੈਂ
ਹੂੰ ਹੂੰ
ਬਸ ਤੂੰ ਐਂ ਕਰ, ਫੜ ਫਿਰ ਬਾਈ ਤੋਂ ਪੈਸੇ ਲਈਏ ਸਮਾਨ ਸਾ ਪਾ ਕੇ ਲੱਗਾਂਗੇ, ਉਨੀ ਛੇਤੀ ਉਨੀ ਛੇਤੀ ਆ ਜਾਂਗੇ।
ਮੈਂ ਕੱਢੀ ਤਾਂ ਜਾਂਦਾ, ਕੱਢੀ ਜਾਂਦਾ, ਕੱਢੀ ਜਾਂਦਾ। ਹੂੰ
ਹੈਂ, ਉਨੀ ਛੇਤੀ ਮੁੜ ਆਵਾਂਗੇ। ਕੰਮ ਕੁੰਮ ਦਾ ਨੇਰਾ ਲਿਆ ਦਾਂਗੇ।
ਆ ਲੈ ਨਾਨਕਾ।
ਦੋ ਸੌ ਦੇਤਾ ਇਹਨਾਂ ਨੂੰ।
ਹਾਂ, ਦੋ ਸੌ ਦੇਤਾ।
ਬਾ ਠੀਕ ਆ,
ਤੂੰ ਕਿੱਧਰ ਡਿੱਗਦਾ?
ਦੇਖ ਨਾ ਯਾਰ।
ਆ ਲੈ।
ਜਾਵਾਂ ਬਾਈ, ਦੋ ਸੌ ਹੀ ਆ। ਠੀਕ ਆ, ਬਸ ਅਸੀਂ ਹੁਣ ਹੀ ਆ ਗਏ।
ਬਾਕੀ ਜਿਹੜਾ ਰਹਿ ਗਿਆ ਛੇ ਸੌ ਉਹ ਪੁੱਛ ਲੈ ਬਾਈ, ਜਿਹੜਾ ਰਹਿ ਗਿਆ ਛੇ ਸੌ ਬਾਅਦ ਚ ਲੈ ਜਾਂਗੇ ਵੀ।
ਆਵਾਂਗੇ, ਇੱਥੇ ਆਵਾਂਗੇ ਆਪਾਂ। ਇਹ ਕੀ ਭੱਜਦੇ ਆ ਯਾਰ ਆਪਾਂ ਤੋਂ?
ਹਾਂ ਚੱਲ ਕੋਈ ਨੀ।
ਸਾਈਕਲ ਹੈ ਨੀ ਕੋਈ ਇੱਥੇ ਖ- ਖੜਾ?
ਨਾ ਸਾਈਕਲ ਹੈ ਨਹੀਂ, ਇੱਕ ਬੰਦਾ ਜਾਓ ਤੇ ਜਾਓ ਜਾਓ ਆਓ ਕਰਾਂ।
ਨਾ ਬਸ ਦੋਨੇ ਹੁਣ ਆ ਗਏ ਅਸੀਂ ਤਾਂ ਪੰਜ ਮਿੰਟਾਂ 'ਚ। ਕੰਮ
ਠੀਕ
ਠੀਕ ਆ,
ਕੁੰਮ ਤੁਸੀਂ
ਆ ਬਾਈ, ਆ ਜਾਓ ਚੰਗਾ
ਆ ਜਾ ਓਏ, ਆ ਜਾ, ਆ ਜਾ।
ਬੇਫਿਕਰ ਹੋ ਜਾਓ, ਚੱਕ ਦਾਂਗੇ ਫੱਟੇ।
ਓਕੇ ਬਾਈ।
ਦੋ ਸੌ ਮਿਲ ਗਿਆ ਹੁਣ ਤਾਂ ਇੱਧਰ ਹੀ ਮਾਰ ਛਾਲ।
ਦੋ ਸੌ ਮਿਲ ਗਿਆ ਭਾਜਾ।
ਹੂੰ
ਡੰਡੀ ਪੈ ਜਾ, ਮੈਂ ਤਾਂ ਕਹਿਣਾ ਕਿਹੜਾ ਠੇਕੇ ਤੇ ਚੱਲ।
ਨਾ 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 ਨਾ, ਰੋਟੀ ਵੀ ਖਾਵਾਂਗੇ, ਖਾਵਾਂਗੇ, ਚਾਹ ਵੀ ਆਉਣ ਵਾਲੀ ਆ।
ਹਜੇ ਰੋਟੀ ਵੀ ਖਾਵਾਂਗੇ ਫੇਰ ਠੀਕ ਹੈ। ਹਾਂ
ਆਪਾਂ ਗੋਲੀ ਗੱਟਾ ਫੜ ਲਈਏ।
ਹਾਂ ਹਾਂ, ਬਸ ਛੇ ਸੌ ਹੋਰ ਵੀ ਲੈਣਾ ਬਈ ਤੋਂ ਜਾ ਕੇ।
ਚੱਲ। ਹਾਂ ਹਾਂ,
ਕੰਮ ਕੁੰਮ ਵਾਲਾ ਨੇਰੀਆਂ ਲਿਆ ਦਾਂਗੇ ਆਪਾਂ। ਹਾਂ
ਕੰਮ ਤਾਂ ਕੀ ਕੰਮ ਆ ਇਹਨਾਂ ਦੇ ਵੀ, ਮਾੜਾ ਮੋਟਾ ਕੰਮ ਆ।
ਹਾਂ, ਕਿਹੜਾ ਕੰਮ ਹੈ ਯਾਰ।
ਕੰਮ ਆਪਾਂ ਕੀ ਕਰਨਾ, ਚਾਹ ਪੀਣੀ ਆ, ਭੁੱਕੀ ਖਾ ਲਈ ਆ, ਦੋ ਸੌ ਦੀਆਂ ਗੋਲੀਆਂ ਲੈਂਦੀਆਂ।
ਹਾਂ ਕੀ ਖਾਲੀ ਬਸ ਉਹ ਟਾਈਮ ਪਾਸ ਹੀ ਕਰਨਾ।
ਹੋਰ ਆਪਾਂ ਕੰਮ ਕੀ ਕਰਨਾ? ਹੋਰ ਆ ਰੋਟੀ ਮੰਗਾਣਾ ਪੈਂਦੀ ਝੱਟ ਨੂੰ।
ਹਾਂ ਆ ਗਏ ਬਈ, ਆ ਗਏ, ਆ ਜਾਓ ਆ ਜਾਓ ਬਈ, ਆ ਜਾਓ।
ਆ ਗਏ ਬਈ ਇਹ ਤਾਂ ਉਹ।
ਆ ਗਏ ਬਈ।
ਹੋਰ ਅਸੀਂ ਤਾਂ ਉਹਨਾਂ ਪਾਰੀ ਆ ਗਏ।
ਆਜੋ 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 ਆਜੋ,
ਅੱਛਾ ਆਖਿਆ ਬਾਈ ਯਾਰ ਕਹਿੰਦਾ ਕੰਮ ਨਾ ਖੜਾ ਕੀਗਾ।
ਆ ਜਾਏਗਾ ਸ਼ਾਬਾਸ਼।
ਚਾਹ ਬਣਵਾ ਲਈ ਨਾ?
ਹਾਂ ਹਾਂ।
ਚਾਹ ਪੀ ਕੇ ਹੀ ਚੜਾਂਗੇ ਫਿਰ ਪੈੜ ਤੇ।
ਹਾਂ, ਚਾਹ ਪੀ ਲਈਏ ਪਹਿਲਾਂ ਫਿਰ ਆਪਾਂ ਘੁੱਟ।
ਚਾਹ ਤਾਂ ਪੀ ਲਈਏ। ਚਾਹ ਮੰਗਾਣ।
ਆਇਆ ਬਹਿ ਜਾ ਫਿਰ, ਚਾਹ ਤਾਂ ਪੀ ਲੈਂਦੇ ਆ, ਚਾਹ ਲਿਆ ਦਿੰਦੇ ਤੈਨੂੰ ਘੁੱਟ।
ਹੂੰ
ਚਾਹ ਪੀ ਕੇ ਲੱਗਾਂਗਾ ਹੁਣ।
ਚਾਹ ਪੀ ਲਾ ਤੂੰ।
ਹੈਂ, ਉਹ ਖਾਣਾ ਮਾਲ ਪਤਾ ਹੋਰ ਖਾ ਲਾ।
ਆਹੀ ਚੱਕ ਲਾ, ਬਾਟੀਆਂ ਜਿਹੀਆਂ ਚੱਕ ਲਾ ਆਹੀ।
ਹੋਰ ਕੀ ਜਿਹੜਾ ਖਾਣਾ ਮਾਲ ਪਤਾ ਹੋਰ ਖਾਣਾ।
ਆਹੋ,
ਹੁਣ ਚਾਹ ਭਾਲ ਦਿਆ ਪਹਿਲਾਂ ਗੋਲੀਆਂ।
ਉਹ ਸਰਪੰਚਾ ਕਿਹੜਾ ਕੰਮ ਕਰਨਗੇ ਬਾਈ ਇਹ?
ਕਿਵੇਂ?
ਪਹਿਲਾਂ ਭੁੱਕੀ ਖਾ ਗਏ, ਹੁਣ ਗੋਲੀਆਂ ਭਾਲਦੇ ਆ ਇਹ। ਇਹ ਕਿਹੜਾ ਕੰਮ ਕਰਨਗੇ ਇਹ?
ਹਾਂ, ਤੇ ਤੂੰ ਤਾਂ ਪੈਸੇ ਵੀ ਦਵਾ ਤੂੰ ਤਾਂ ਪੈਸੇ ਵੀ ਦਵਾ ਦੇ ਯਾਰ।
ਚਾਹ ਤਾਂ ਮੰਗਾ ਨਾਨਕਾ ਫਿਰ, ਚਾਹ ਬਿਨਾਂ
ਉਹ ਹੁਣ ਕੀ ਕਰਗੇ ਯਾਰ?
ਹੈਂ?
ਤਾਂ ਚੱਲਦੀ ਨੀ ਨਾ ਗੱਡੀ।
ਲੈ
ਚੱਲ ਮਾੜਾ ਮੋਟਾ ਠਾ ਇਹਨਾਂ ਨੂੰ, ਐ ਤਾਂ ਠਾ ਫਿਰ। ਮਾੜਾ ਮੋਟਾ ਤਾਂ ਕਰਕੇ ਰਲ ਮਿਲ ਕੇ ਹੁਣ ਇਸ ਕੰਮ ਦਾ ਜਮਾ ਨਹੀਂ ਹੋਇਆ ਅੱਜ। ਅੱਜ ਵਾਗ ਜਾਏ ਕੋਈ ਹੁੰਦਾ ਨਹੀਂ ਹੁੰਦਾ ਕੁਛ ਵਿਚਾਰੇ ਤੋਂ। ਹੈਂ?
ਚਾਹ ਮੰਗਾ ਦੇ, ਅਸੀਂ ਬਈ ਇੱਥੇ ਲੱਗ ਜਾਂਗੇ ਤੁਹਾਡੇ ਨਾਲ।
ਚਾਹ ਮੰਗਾ ਲੈਨੇ ਆ, ਚਾਹ ਕਹੋ ਕਹਿ ਫੋਨ ਕਰਕੇ।
ਸਰੀਰ ਨਹੀਂ ਮੰਨਣਾ
ਚਾਹ ਦਾ ਲੈ ਕੇ ਤੁਰ ਪਿਆ ਜੱਟ ਘਰੋਂ।
ਕਜਾ ਕਜਾ ਚਾਹ ਤਾਂ ਐ ਕਰੋ ਨੇ, ਇੱਕ ਤਾਂ ਬੱਠਾ ਤਾਂ ਫੜਾ ਦੋ।
ਹਾਂ।
ਬੱਠਲ ਦਾ
ਉਹ
ਉਹਨੇ ਕੰਮ ਤਾਂ
ਫੜਾ ਦੇ।
ਮੈਂ ਕਹਿੰਦਾ ਸੀ ਬਈ ਚਾਹ ਪੀ ਕੇ ਹੀ ਲੱਗਦੇ ਫਿਰ।
ਉਹ ਐ ਸੀਗਾ ਯਾਰ ਬਾਈ ਬਣ ਕੇ ਕੰਮ ਜਾਣੀ ਪੜੀ ਕੁਛ ਨਾ ਕੁਛ। ਇਹਦਾ ਇੱਕ ਤਾਂ ਬੱਠਾ ਜਿਹਾ ਫੜਾ ਦੋ ਯਾਰ।
ਕੰਮ ਦਾ ਅਸੀਂ ਆਪੇ ਨਿਬੇੜ ਦਾਂਗੇ।
ਕਿਹੜਾ ਐ ਜੇ ਹੋ ਜਾਊਗਾ ਵੀ ਲੱਗ ਗਏ।
ਹਾਂ, ਮਸਾਲੇ ਵਾਲਾ ਬੱਠਾ ਲਿਆਓ ਯਾਰ।
ਫੜਾਓ ਬਈ ਫੜਾਓ।
ਬੱਠਲ ਤਾਂ ਫੜਾ ਦਿੰਦੇ ਆ, ਲੈ ਬੱਠਲ। ਚਾਹ ਚੂਹ ਤਾਂ ਮੰਗਾ ਸਰਪੰਚ ਵਾਲਾ ਬੱਠਲ।
ਓਏ ਓਏ ਮਾਂ ਦਾ ਪੁੱਤਾ ਤਾਂ ਖਾਲੀ ਜੇ ਕਿਉਂ ਲੈਣਾ ਤਾਂ ਮਸਾਲਾ ਸੀ ਯਾਰ, ਪਤਾ ਨੀ।
ਬੱਠੜੇ ਮੰਗਿਆ ਸੀ ਤੂੰ।
ਉਹ ਭਰਿਆ ਪਿਆ ਨਾ, ਭਰਿਆ ਪਿਆ।
ਉਹ ਬੱਠਲ ਤਾਂ ਮਸਾਲੇ ਤੂੰ ਤਾਂ ਜਮੀ ਸਰ ਕੇ ਛੁੱਟਾ ਤਾਂ।
ਭਰਿਆ ਭਰਿਆ ਬੱਚਾ ਭਰਿਆ।
ਕਹੇ ਜਾਂ ਕਹੇ ਜਾਂ ਕੀ ਖਾ ਲਿਆ ਤੁਸੀਂ ਤਾਂ ਖਾਲੀ ਫੜਾਈ ਜਾਂਦੇ ਹੋ, ਭਰਿਆ ਦਿਓ ਬੱਠਲ।
ਉਹ ਬਾਈ ਚਾਹ ਮੰਗਾ ਨਾਨਕਾ ਯਾਰ, ਗੱਲ ਬਣਨੀ ਨਹੀਂ।
ਚਾਹ ਬਣਾਣੀ ਬਾਈ, ਗੱਲ ਬਣਨੀ ਪਹਿਲਾਂ ਚਾਹ ਚੂ ਮੰਗਾਓ, ਚਾਹ ਚੂ ਪੀ ਕੇ ਕੰਮ ਦੀ ਨੇਰੀ ਲਿਆ ਜਾਂਗੇ ਅਸੀਂ।
ਚੱਲ ਕੋਈ ਨੀ, ਮੰਗਾ ਲੈਣੇ ਜਾਂ ਫਿਰ ਫੋਨ ਕਰ ਦਿੰਦੇ
ਹੈਂ,
ਚਲੋ
ਤੁਹਾਨੂੰ।
ਫੋਨ ਲਾਓ ਯਾਰ ਉਹਨੂੰ, ਫੋਨ ਲਾਓ।
ਕੰਮ ਦਾ ਨਾ ਤੁਸੀਂ ਘਬਰਾਓ।
ਚੱਲ ਕਰ ਤੂੰ ਫੋਨ ਯਾਰ। ਆ ਜਾ ਬਹਿ ਜਾ ਓਏ, ਚਾਹ ਪੀ ਕੇ ਲੱਗਾਂਗੇ।
ਹੋਰ ਕੰਮ ਕੁੰਮ ਦਾ ਅਸੀਂ ਬਾਅਦ ਚੱਕ ਦਾਂਗੇ ਬਟ।
ਬਹਿ ਜਾ ਦਮ ਨਾਲ, ਤੜਕੇ ਤੁਰੇ ਫਿਰਦੇ ਆ ਭੈਣ, ਥੱਕ ਗਏ ਹਨਾ।
ਹੋਰ ਯਾਰ ਦੋ ਤਿੰਨ ਗੇੜੇ ਦੇ ਆਂਦੇ।
ਹੋ ਕੋ ਵਟ ਗਏ ਯਾਰ, ਵਧੀਆ ਬੈਠੇ ਸੀ ਉੱਥੇ।
ਚਾਹ ਪੀ ਲੈਂਦੇ ਆ, ਚਾਹ ਪੀ ਕੇ ਦਿਨ ਜਾ ਕੇ ਵਜੂ ਪੈਗ ਪੁੱਗ ਦਾ ਟਾਈਮ ਹੋ ਜੂ।
ਚਾਹ ਤੋਂ ਬਾਅਦ ਰੋਟੀ ਵੀ ਖਾਵਾਂਗੇ, ਭੁੱਖ ਬਹੁਤ ਲੱਗੀ ਆ ਮੈਨੂੰ ਤਾਂ।
ਰੋਟੀ ਭੁੱਖ ਲੱਗੀ ਹੈ, ਰੋਟੀ ਬਾਈ ਨੂੰ ਕਹੀ।
ਹੋਰ ਮੈਂ ਚਾਹ ਨਾ ਲਾਦਾ ਯਾਰ ਇੰਨਾ ਟਾਈਮ ਆ।
ਆ ਗਈ ਚਾਹ।
ਵਾਹ ਉਤਰੇ ਨਾ ਤਾਂ
ਲਿਆਓ ਚਾਹ ਪਾਵਾਂ।
ਚਾਹ ਪਾ ਫਿਰ ਲੱਗੀ ਆ ਕਿਸੇ ਕੰਮ ਤੇ। ਹੋਰ ਬਾਈ ਸੋਨੀ ਆ ਜਾ ਗੁਰਪ੍ਰੀਤ ਪੀ ਲਾ ਜਾ ਓਏ।
ਹੋਰ ਬਾਈ ਸੁਣੀ।
ਇਹ ਮਿਲ ਗਏ ਦੋ ਆਪਾਂ ਨੂੰ।
ਬਸ ਹੋ ਗਿਆ।
ਹੋਰ ਠੀਕ ਠਾਕ ਹੈ?
ਆਪਣਾ ਹਾਂ ਵਧੀਆ। ਗੋਰੇ ਕੱਲੇ ਇਹ ਚ ਛੱਡ ਦੀ।
ਬੰਦੇ ਤਾਂ ਬਹੁਤ ਹੋ ਗਏ ਹੁਣ ਤਾਂ। ਹੈਂ, ਹੁਣ ਤਾਂ ਬਥੇਰੇ ਹੋ ਗਏ ਬੰਦੇ।
ਹੂੰ, ਇਹ ਤਾਂ ਮਾਲਕ ਹੈ, ਇਹ ਤਾਂ ਮਾਲਕ ਹੈ ਕੰਜਰ ਦਾ।
ਇਹਦਾ ਮਾਲਕ ਆ ਬਾਈ। ਹੋਰ ਬਾਈ?
ਠੀਕ ਆ ਬਈ, ਠੀਕ ਆ।
ਠੀਕ ਆ ਬਾਈ, ਠੀਕ ਆ। ਆਪਾਂ ਚਾਹ ਪੀ ਕੇ ਲੱਗ ਜਾਂਦੇ ਆ ਫਿਰ। ਹੈਂ, ਹੋਰ ਕਰਨੇ
ਮਾੜਾ ਮਾੜਾ ਮੋਟਾ ਤਾਂ ਕਰਨੇ ਉਹਨੂੰ ਕੁੱਟਣਗੇ ਭੈਣ ਆਪਾਂ। ਹੋਰ ਚੱਲ ਓਏ
ਚੱਲ ਫਿਰ।
ਮਾੜਾ ਮੋਟਾ ਚੱਕਾਂਗੇ ਇੱਕ ਅੱਧਾ ਬੱਠਲ। ਪੰਜ ਸੱਤ ਦਿਨ ਇੱਥੇ ਲੱਗ ਜਾਣ ਸੋਨੀ ਦੇ ਵਧੀਆ ਯਾਰ ਹਨਾ।
ਹਾਂ, ਪੰਜ ਸੱਤ ਦਿਨ ਤਾਂ ਲਾਵਾਂਗੇ ਆਪਾਂ।
ਚੰਗਾ ਇਹਦਾ ਦੁੱਧ ਦਾ, ਘਰ ਦਾ ਦੁੱਧ ਆ ਬਈ।
ਹੋਰ ਪੰਜ ਸੱਤ ਦਿਨ ਤਾਂ ਲਾਵਾਂਗੇ ਇੱਥੇ।
ਡਾਂਗ ਵਰਗੀ ਸੀ ਚਾਹ ਹਨਾ।
ਹਾਂ
ਜਰਦਾ ਤਾਂ ਲਾ ਲਾ।
ਹਾਂ, ਦਸ ਲਾ ਲਗੇ।
ਹੂੰ। ਆ ਬਈ ਚਾਹ ਤਾਂ ਪੀਲੀ, ਜਰਦਾ ਜੁਰਦਾ ਲਾ ਲਈ ਆਉਣੇ ਬਸ ਹੁਣ ਤੇਰੇ ਕਨੀ ਹੋਈ ਆਉਣੇ ਹੁਣ।
ਆ ਗਏ ਬਾਈ, ਬਸ ਆ ਗਏ। ਮਣਾ ਜਰਦਾ ਜੁਰਦਾ ਲਾ ਲਗੇ। ਲੈ ਆ ਜਾ, ਚੱਕ ਲਾ ਚੁੰਡੀ ਪੂਰਾ।
ਲਾ ਲਾ ਸੁਣਦੀ।
ਐਂ ਕਰ, ਚੜ ਫਿਰ, ਪੁੱਛ ਮਿਸਤਰੀ ਨੂੰ, ਤੂੰ ਚੜੇਗਾ ਚਾਲੀ ਦੇ ਕਿ ਮੈਂ ਚੜਾਂ?
ਹੁਣ ਦੱਸ ਬਾਈ ਕੰਮ ਕੀ ਆ?
ਹੁਣ ਪੁੱਛ ਬਾਈ ਨੂੰ ਕੰਮ ਮਾੜਾ ਸਰੀਰ ਹੁਣ ਮਾੜਾ ਤੜਕੇ ਚ ਹੋਇਆ ਕੰਮ ਕੁੰਮ ਤਾਂ ਮਿਸਤਰੀ ਨੂੰ ਕਹੇ ਹੁਣ ਚੱਕ ਦਿਆਂਗੇ ਫੱਟਿਆ ਸੀ।
ਹੂੰ
ਨਾਨਕਾ ਸੱਤ ਕੀ ਲਾ ਕੰਮ ਤੇ ਨਾ ਫਿਰ।
ਲਾ ਲਾਓ ਲਾ ਲਿਆਓ ਮਸਾਲਾ ਬੱਠਾ ਭਰ ਕੇ ਲਿਆਓ ਉੱਥੋਂ ਪੈੜ ਪੈੜ ਦੀ ਫੜਾਓ।
ਹੋਰ
ਮਸਾਲੇ ਦਾ ਬੱਠਲ ਯਾਰ।
ਹਾਂ ਹਾਂ ਬਾਈ
ਅਗਲਾ ਪੈੜ ਤੇ ਨਾ ਚੜ੍ਹ ਕੇ ਕਹਿਣਾ ਸੀ ਯਾਰ।
ਐਂ ਕਰ ਲਓ ਫਿਰ, ਉਧਰ ਪੈਰ ਤੇ ਚੜ੍ਹ ਫਿਰ, ਐਂ ਕਰ।
ਚੜ ਜਾਓ ਚੜ ਜਾਓ ਐਂ ਕਰ ਚੜ ਜਾਓ।
ਹੈਂ ਮੈਂ ਚੜਾ ਪੈੜ ਤੇ
ਤੂੰ ਚੜ ਓਏ, ਤੂੰ ਚੜ, ਮੈਂ ਥੱਲੇ ਇੱਟਾਂ ਚਲਾਈ ਜਾਊਂ।
ਹਾਂ, ਉਹ ਚੜ੍ਹ ਜਾ ਪੈਰ। ਚੜਾ ਦੇ ਨਾ ਕੋਈ
ਨਾਨਕ ਮਸਾਲਾ ਫੜਾਈ ਜਾਊ।
ਆ ਕਿੱਧਰ ਦੀ
ਬਾਥਰੂਮ ਆਏ ਨਹੀਂ ਚੜ੍ਹਦੇ, ਪਹਿਲੇ ਪੈਰ ਬਣੀ ਦੀ ਹੈ।
ਇੱਧਰਲੇ ਪਾਸੇ ਦੀ
ਹਾਂ,
ਬਾਈ ਆ ਜਾ ਇੱਥੋਂ ਹੀ ਚੜਾ ਦੇਖੀ ਮਾੜਾ ਜਿਹਾ।
ਇਹ ਕਹਿੰਦਾ ਸੀ ਪੌੜੀ ਲੱਗੀ ਆ ਯਾਰ। ਹੈਂ ਚੜ ਦੇਂਗਾ?
ਬਾਈ ਮੈਨੂੰ ਲੱਗਦਾ ਮੈਨੂੰ ਚੱਕ ਕੇ ਨਾ ਲੈਣਾ ਪਵੇ ਕਿਤੇ।
ਚੜ ਤਾਂ ਮੈਂ ਲੈਣਾ, ਦੇਖਦਾ ਨਹੀਂ ਚੜ ਕੇ ਚਾਹ ਚੂ ਪੀਤੀ ਆ ਯਾਰ ਹੁਣ ਤਾਂ।
ਰਾਜੂ ਦਾ ਪੀਤੀ ਆ, ਮੇਰਾ ਤਾਂ ਪਹਿਲੇ ਲੱਤਾਂ 'ਚ ਕੰਮੀ ਜਾਂਦੀਆਂ ਬਾਈ।
ਇੱਧਰ ਦੀ ਫਿਰ ਰਹਿਣ ਤੂੰ, ਇੱਧਰ ਪੌੜੀ ਲੱਗੀ ਆ, ਕਹਿੰਦਾ ਇੱਧਰ ਦੂਜੇ ਪਾਸੇ ਆ ਪੌੜੀ।
ਓਏ ਇੱਧਰ ਆ ਜਾਓ, ਇੱਧਰ ਚੜੋ ਨਾ, ਇੱਥੋਂ ਦੀ ਚੜੋ,
ਆਹ ਨਾਨਕ ਕਹਿੰਦਾ ਇੱਥੋਂ ਦੀ ਚੜ।
ਇੱਥੋਂ ਦੀ ਚੜੋ ਬਾਈ। ਆਹ ਦੇ ਪੈੜ ਇੱਥੋਂ ਹੀ ਚੜਨਾ।
ਇੱਥੋਂ ਹੀ ਚੜਾ ਬਾਈ ਯਾਰ।
ਹੋਰ ਇੱਥੋਂ ਹੀ ਚੜ, ਮਿਸਤਰੀ ਤਾਂ ਇੱਥੋਂ ਹੀ ਚੜਦਾ।
ਮੈਂ ਕਹਿਣਾ ਤੇਰਾ ਕੱਦ ਲੰਮਾ ਬਾਈ, ਤੂੰ ਚੜ ਜਾ। ਇਹਦਾ ਕੱਦ ਲੰਮਾ, ਇਹਨੂੰ ਚੜਾ ਦਿੰਦੇ ਆ ਬਾਈ।
ਓਏ ਤੂੰ ਪਤਲਾ ਜਾ, ਤੂੰ ਚੜ ਜਾਏਗਾ ਸੌਖਾ, ਤੂੰ ਚੜ ਜਾ।
ਤੂੰ ਚੜ ਜਾ, ਏਡਾ ਕੀ ਗੱਲ।
ਹੋਰ
ਹੋਰ ਯਾਰ ਨਵੇੜੋ ਕੰਮ ਤੇ ਆਪਾਂ ਚੱਲ ਕੇ ਚਲਾ ਗਏ
ਹੋਰ
ਆ ਲਾਉਣੀਆਂ ਬਾਈ,
ਲਾਉਣੇ ਆ।
ਓਏ ਲਾਉਣਾ ਨੀ, ਉੱਤੇ ਚੜਨਾ ਨੇ ਮਿਸਤਰੀ ਕੋਲੇ।
ਉੱਤੇ ਚੜਨਾ ਬਾਈ।
ਉੱਤੇ ਜਾਣਾ ਪਊ ਫਿਰ ਉੱਥੇ ਬੱਠਲ
ਮੇਰਾ
ਹੋਰ ਯਾਰ ਨਾਨਕਾ ਕੀ
ਬੱਠਲ।
ਚੱਕ ਕੇ ਚੜਾਉਣਾ ਪਊ ਬਾਈ, ਮੇਰਾ ਤਾਂ ਲੱਤਾਂ ਜਿਹੀਆਂ ਕੰਮ ਦੀਆਂ ਤਾਂ ਤਾਂ
ਯਾਰ ਇਹ ਨਾਨਕਾ ਯਾਰ ਤੂੰ ਕੀ ਕੀਤਾ ਕਿੱਥੋਂ ਯਾਰ ਇਹ ਜਿਹੇ ਭਾਲੇ ਬੰਦੇ ਯਾਰ ਤੂੰ ਬਾਈ।
ਤਾਂ ਮੈਨੂੰ ਚੜਾ ਦਿਓ ਬਾਈ ਯਾਰ ਚੱਕ ਚੁੱਕ ਕੇ।
ਹਾਂ ਹੈਂ ਹਾਂ ਹਾਂ ਹੈਂ
ਹੁਣ ਚੱਕ ਕੇ ਕਿਵੇਂ ਚੜਾ ਇਹਨਾਂ ਨੂੰ।
ਐ ਮਾੜਾ ਸਹਾਰਾ ਲਵਾ ਨਾਨਕਾ ਨੂੰ, ਸਹਾਰਾ ਲਵਾ ਸਹਾਰਾ ਇੱਥੇ।
ਹੋਰ ਹਾਂ,
ਬਾਈ ਇੱਕ ਅੱਧਾ ਜਣਾ ਹੋਰ ਆ ਜਾ ਨਾਲ ਯਾਰ।
ਹਾਂ ਯਾਰ ਓਏ ਸਰਪੰਚਾ ਇਹ ਤਾਂ
ਉਹ ਤੂੰ
ਇਹ ਇਹ ਕੀ ਕਰੀ ਜਾਂਦਾ ਯਾਰ ਤੂੰ?
ਕੰਮੀ ਜਾਂਦਾ ਬਾਈ।
ਇਹ ਕਿੱਥੋਂ ਲੈ ਭਾਲ ਕੇ ਯਾਰ ਇਹ ਜੇ ਤੂੰ?
ਉਹ ਬਾਈ ਯਾਰ
ਇੱਥੇ ਹੁਣ ਮਿਲ ਗਏ ਯਾਰ ਜਿਹੇ ਮੌਕੇ ਤੇ।
ਉਹ ਜਾ ਯਾਰ, ਗਲਤ ਕਰਿਆ ਨਾਨਕਾ ਕੰਮ ਤੂੰ, ਮਾੜਾ ਮੋਟਾ ਤਾਂ ਦੇਖਣਾ ਸੀ ਯਾਰ।
ਬਾਈ ਉਧਰ ਹੀ ਲਿਆ ਕੇ ਯਾਰ ਚੜਾ ਚੜੂ ਦਿਓ ਯਾਰ, ਜਾਂ ਉਹ ਲੰਮੇ ਕੱਦ ਵਾਲੇ ਨੂੰ ਸੱਦਣਾ ਬਾਈ ਯਾਰ।
ਹੋਰ ਯਾਰ ਮੈਂ ਤਾਂ ਕਹਿਣਾ ਤੂੰ ਤੋਰ ਦੇ ਬਾਈ ਬਣ ਹੱਥ ਬੰਨੇ ਤੇਰੇ ਮੂਹਰੇ, ਆਪਾਂ ਜਮਾ
ਹੈਂ
ਉਹਦੇ ਦਿਨ ਤਾਂ ਲਵਾ ਗਏ ਉਹਦਾ ਦੋ ਚਾਰ ਦਿਨ ਵਾਲੀ ਕੋਈ ਗੱਲ ਨਹੀਂ।
ਮਾਰੇ ਜਾਵਾਂਗੇ। ਨਹੀਂ ਨਹੀਂ, ਦੋ ਚਾਰ ਦਿਨ ਨਹੀਂ ਬਾਈ, ਯਾਰ ਤੂੰ ਮਹਿੰਗੇ ਬਹਿਣਗੇ, ਮੈਂ ਤੈਨੂੰ ਤੇ ਤੂੰ ਫਸ ਗਿਆ
ਰਹਿਣ ਦੇ ਮਹਿੰਗੇ ਬੈਠ ਕੇ ਬਾਈ।
ਉਹ ਵੱਡੇ ਕੱਦ ਵਾਲੇ ਨੂੰ ਚੜਾ ਦੇ ਬਾਈ।
ਚੀਜ਼ ਚ, ਮੈਂ ਨਹੀਂ ਦੇਣਾ ਕੁਛ ਕਿਸੇ ਨੂੰ।
ਠੀਕ ਹੈ
ਹੋਰ ਯਾਰ ਜਾਣ ਦੇ ਯਾਰ, ਇਹਦੇ ਬਾਈ ਬਣ ਕੇ ਤੋਰ ਯਾਰ।
ਉਹ ਬਾਈ
ਜਾਓ ਬਾਈ, ਮਿਸਤਰੀ ਜਵਾਬ ਦੇ ਜਾਂਦਾ ਬਾਈ।
ਹੋਰ ਯਾਰ ਜਾਓ ਬਾਈ ਬਣ ਕੇ ਯਾਰ।
ਓ ਹੈਲੋ
ਹੂੰ ਉਹ ਨੀਂਦ ਆਈ ਜਾਂਦੀ ਬਾਈ, ਉਹ ਨੀਂਦ ਆਈ ਕਾਹਨੂੰ ਖਰਾਬ
ਉਹ ਮਿਸਤਰੀ ਸੱਚੀ
ਆ ਦੇਖ ਲੈ ਬਾਈ ਸਰਪੰਚਾ।
ਕਰੀ ਜਾਂਦੇ?
ਇਹਦਾ ਯਾਰ ਕੰਮ ਗਲਤ ਆ ਫਿਰ, ਐਂ ਤਾਂ ਲੂਟ ਨਹੀਂ ਨਾ ਯਾਰ।
ਹੈਂ
ਉਹ ਕੰਜਰ ਦੇ ਪੈਸੇ ਵੀ ਲੈਤੇ ਆਪਾਂ ਤਾਂ ਹੁਣ ਮਾੜਾ ਜਿਹਾ
ਇਹਦਾ ਯਾਰ ਉਹੀ ਗੱਲ ਵੀ ਪਹਿਲੇ ਤਾਂ ਪਹਿਲਾਂ
ਓਏ
ਉੱਠ ਖੜ।
ਪੈਸੇ ਵੀ
ਕਿਉਂ ਨੀਂਦ ਖਰਾਬ ਕਰੀ ਜਾਂਦੇ ਯਾਰ?
ਗੋਲੀਆਂ ਮੇਲਾ ਵੱਧ ਖਾ ਗਿਆ
ਹੈ ਲੈ
ਬਾਹਲਾ
ਕੰਜਰ ਦਾ
ਯਾਰ ਕੀ ਕਰਾਂ ਯਾਰ, ਤੂੰ ਕਿੱਥੋਂ ਲੈ ਭਾਲ ਕੇ ਰਹਿ ਗਏ ਯਾਰ?
ਖਾ ਲੈਣਾ ਬਾਈ। ਉਹ ਇੱਥੇ ਮਿਲ ਗਏ ਰਾਹ 'ਚ, ਹੁਣ ਮੈਂ ਕੀ ਕਰਾਂ?
ਮੈਂ ਤਾਂ ਜਾ ਯਾਰ, ਮੈਂ ਤਾਂ ਦੋ ਸੌ ਰੁਪਿਆ ਦਵਾਤਾ ਮੈਥੋਂ ਤੂੰ।
ਬਾਈ।
ਉਹ ਵੀ ਮੇਰੇ ਵੀ ਗਏ, ਉਹ ਕਾਰਡ ਖੱਪ ਬਾਹੋਂ
ਕਿਉਂ ਤੂੰ ਕਾਹਦੇ ਦੇ ਦੇ
ਬਾਈ
ਕਰਤਾ।
ਹਾਂ ਲਿਆ ਦੇ ਬੈਠੇ ਇਹਨਾਂ ਨੂੰ ਹੁਣ।
ਮੰਜਾ ਲਿਆ ਦੇ ਯਾਰ ਬਾਈ ਬਣ ਕੇ ਇਧਰੋਂ ਮੰਜਾ ਲਿਆ ਦੇ, ਮੰਜਾ ਲਿਆ ਦੇ ਇਧਰੋਂ ਯਾਰ, ਫੜ
ਓਏ ਮੰਜਾ ਪਤਾ
ਉਹ ਨੀ-
ਮੰਜਾ ਦੇ ਲੈ, ਮੰਜਾ ਲਿਆ ਦੇ ਬਾਈ ਬਣ।
ਯਾਰ। ਓ ਬਾਈ ਇਹਨਾਂ ਨੂੰ ਤੋਰ ਛੱਡ ਪਰੇ ਯਾਰ।
ਹੈਂ ਤੋਰ ਦੇ ਤੂੰ ਛੱਡੇ ਯਾਰ ਬਾਈ ਬਣ ਕੇ ਨੂੰ।
ਉਹ ਮੰਜਾ ਲਿਆ ਦੇ
ਤੈਨੂੰ ਤੈਨੂੰ ਬਾਹਰ ਕਹਿੰਦਾ ਨਾ ਸੋਨੀ ਤੋਂ ਗਾਲਾਂ ਦਵਾਏਗਾ ਯਾਰ।
ਤੂੰ ਸਾਨੂੰ ਇਧਰੋਂ ਮੰਜਾ ਲਿਆ ਦੇ ਬਾਈ ਬਣ ਕੇ।
ਹੋਰ ਯਾਰ,
ਇਹ ਅਗਲਾ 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 ਕੀ ਆਖੂ ਇੱਥੇ?
ਉਹ ਉੱਥੇ ਬਾਹਰ ਪਿਆ ਯਾਰ ਮੰਜਾ ਯਾਰ ਭਾਵੇਂ ਦਾ।
ਨੀਂਦ ਹੀ ਬਾਹਲੀ ਚੜ ਗਈ ਯਾਰ।
ਹੋਰ ਯਾਰ, ਓਏ ਬਾਈ, ਉਹ ਬਾਹਰ ਮੰਜਾ ਹੈਗਾ ਯਾਰ।
ਨਾਨਕਾ, ਨੀਂਦ ਹੀ ਬਾਹਲੀ ਆਉਣ ਲੱਗ ਗਈ ਮੈਨੂੰ ਤਾਂ।
ਨੀਂਦ ਬਾਈ ਬਾਹਲਾ ਕੁਛ ਖਾ ਲਿਆ।
ਇੱਥੇ
ਕੋਈ ਨਾ ਕੰਮ ਦਾ ਕੋਈ ਨਾ ਬੇਫਿਕਰ ਆ ਬਾਈ, ਕੰਮ ਬਥੇਰਾ ਕਰਾ ਦਿਆਂਗੇ ਅਸੀਂ।
ਇੱਥੇ ਪੈ ਜਾ ਮੈਂ।
ਕੋਈ ਨਾ ਆ ਜਾ ਉੱਥੇ ਬਾਹਰ ਦੇਣੇ ਆਪਾਂ।
ਉੱਥੇ ਬਾਹਰ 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 ਬਾਹਰ
ਕੰਮ ਕੁੰਮ ਦਾ ਨੇਰੀਆਂ ਲਿਆ ਦਿਆਂਗੇ।
ਇੱਧਰ ਦੀ ਇੱਧਰ ਦੀ।
ਪੈਸੇ ਤਾਂ ਫੜ ਲੈ ਬਾਈ ਤੋਂ ਜਿਹੜਾ ਰਹਿੰਦਾ ਛੇ ਸੌ।
ਬਾਈ ਜਿਹੜਾ ਛੇ ਸੌ ਰੁਪਿਆ ਰਹਿ ਗਿਆ ਹੈ ਆਪਣਾ, ਉਹ ਤਾਂ ਪੁੱਛ ਲੈ ਬਾਈ।
ਓਏ ਕੋਈ ਨੀ, ਮੰਜੇ ਦਾ ਬਹਾ ਦੇ ਦਿੰਨੇ ਆ।
ਚੱਲ ਕੋਈ ਨਾ ਲੈ ਲੈਣੇ, ਉਹ ਤਾਂ ਬਾਈ ਤੋਂ ਕਿਹੜਾ ਭੱਜਦੇ ਆ ਬਾਈ ਓਏ। ਜਿਹੜਾ ਮੰਜੇ ਤੇ ਬੈਠ ਦੋ।
ਹਾਂ, ਦੇ ਦਿੰਨੇ ਪੈਸੇ ਤਾਂ ਦੇਵਾਂਗੇ।
ਮੈਂ ਕਿਹਾ ਰੋਟੀ ਰੋਟੀ ਆਉਂਦੀ ਆ,
ਅੱਛਾ ਬਾਈ,
ਓਏ ਇੱਥੇ ਉਹ ਮੰਜਾ ਪਿਆ ਯਾਰ।
ਰੋਟੀ ਰੋਟੀ ਖਾ ਕੇ ਚੱਲਾਂਗੇ।
ਆ ਦੇ।
ਛੇ ਸੌ ਰੁਪਇਆ ਲੈ ਲਈ ਬਾਈ ਤੋਂ।
ਉਹ ਦਿੰਨੇ ਆ ਦਿੰਨੇ ਆ, ਮਾੜਾ ਜਿਹਾ ਤੂੰ ਇੱਥੇ ਬਹਿ ਜਾ ਇੱਥੇ।
ਅੱਲਾ ਮਾਰ ਕੇ ਚੱਲਾਂਗੇ। ਹਾਂ
ਹਾਂ, ਇੱਥੇ ਬਹਿ ਜਾ। ਐ ਪੈ ਜਾਂਦੇ ਪੈ ਜਾਂਦੇ ਯਾਰ।
ਵਾਹ ਪੈ ਪੈ ਜਾਂਦੇ ਬਾਈ ਦਸ ਮਿੰਟ ਹੈ। ਕੋਈ ਕੰਮ ਕੰਮ ਬਾਈ ਤੁਸੀਂ ਬੇਫਿਕਰ ਰਹੋ, ਕੰਮ ਕੰਮ ਅਸੀਂ ਕਰ ਦਿਆਂਗੇ।
ਠੀਕ ਆ ਠੀਕ।
ਸਾਰਾ ਨੇਰੀ ਲਿਆ ਦਿਆਂਗੇ ਕੰਮ ਕੰਮ ਵਾਲੀ ਹੈ।
ਸਾਰੀ ਰਾਤ ਆਪਣੀ ਆ ਬਾਈ, ਆਪਾਂ ਰਾਤ ਨੂੰ ਕਰਾਂਗੇ ਕੰਮ ਚੰਗਾ।
ਦਸ ਮਿੰਟ ਮਾੜੀ ਆ ਮਾੜੀ ਢੂਈ ਜੀ ਸਿੱਧੀ ਕਰ ਲਗੇ।
ਹੁਣ ਅਸੀਂ ਪੈਨੇ ਆ।
ਇਹ ਢੂਈ ਜੀ ਸਿੱਧੀ ਕਰ ਦਿੰਦੇ ਸਾਨੂੰ ਦਸ ਵੀਹ ਮਿੰਟ।
ਹੋਰ
ਕੰਮ ਕੰਮ ਵੀ ਬੇਫਿਕਰ ਰਹੋ, ਕੱਢਦਾ ਹੀ ਕਰਦਾ ਸੀ।
ਬੋਲ ਨਾ ਵੀ ਮੇਰੀ ਨੀਂਦ ਖਰਾਬ ਕਰੀ ਤੂੰ।
ਹਾਂ ਸੌਂ ਜਾ ਬਾਈ। ਪੈਸੇ ਦੇ ਦੀ ਸਾਡੇ ਪੈਸੇ, ਬਾਈ ਨੂੰ ਪੈਸੇ ਕਹਦੇ,
ਕੋਈ ਨੀ ਕੋਈ ਨੀ, ਦੇ ਦਾਂਗੇ ਦੇ ਦਾਂਗੇ ਦੇ ਦਾਂਗੇ। ਮਾੜਾ ਮੋਟਾ ਅੱਖਾਂ ਦਾ ਖੋਲ ਲੋ।
ਨਾਨਕਾ,
ਪੈਸੇ ਦੇ ਦੀ ਬਾਈ ਸਾਡੇ ਜਿਹੜੇ।
ਸੱਤ ਸੌ ਸੱਤ ਅੱਠ ਸੌ ਰਹਿੰਦਾ ਤੁਹਾਡੇ ਕਨੀ ਹਲੇ ਚੰਗਾ।
ਦੇ ਦਾਂਗੇ ਦੇ ਦਾਂਗੇ, ਕੋਈ ਨੀ। ਉਹ ਦੇ ਦਾਂਗੇ ਦੇ ਦਾਂਗੇ।
ਤੇ ਰੋ
ਕੰਮ ਬਹੁਤ ਕਰਤਾ ਸੀ ਬਾਈ।
ਉਹ ਹਾਂ, ਬਹੁਤ ਕਰਤਾ, ਦੇ ਦਾਂਗੇ।
ਬਾਈ ਜਦੋਂ ਰੋਟੀ ਆ ਗਈ ਮਾੜਾ ਜਿਹਾ ਬੋਲ ਮਾਰਦੀ ਠਾ ਦੀ ਚੰਗਾ।
ਕੋਈ ਨੀ ਕੋਈ ਨੀ ਕੋਈ ਨੀ, ਸਭ ਕੁਝ ਦੇਵਾਂਗੇ।
ਆ ਸੋਨੀ ਨੂੰ ਫੋਨ ਕਰਦੇ, ਰੋਟੀ ਲਿਆ ਦੂ ਇਹਨਾਂ ਦੀ।
ਕਰਦੇ ਆ ਕਰਦੇ ਆ ਫੋਨ ਨੂੰ ਹੋਰ ਹੁਣ ਤੇ ਰੋਟੀ ਦਾ ਖਵਾ ਕੇ ਤੋਰਾਂਗੇ।
ਹੋਰ ਹੈ ਖੀਰੇ ਖੂਰੇ ਲਿਆ ਦੂ, ਕੰਮ ਬਹੁਤ ਕੀਤਾ ਇਹਨਾਂ ਨੇ।
ਹੋਰ ਹੋਰ।